ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਯਾਦਾਂ ਰਹਿ ਜਾਂਦੀਆਂ ਨੇ, ਇਨਸਾਨ ਚਲੇ ਜਾਂਦੇ ਨੇ, ਦਿਨੇ ਰਾਤ ਆਏ ਇਨਸਾਨ ਚਲੇ ਜਾਂਦੇ ਨੇ। ਸੋ ਜੇ ਗੱਲ ਕਰੀਏ ਕਿ ਕਲੀਆਂ ਦੇ ਬਾਦਸ਼ਾਹ ਬਹੁਤ ਹੀ ਸਤਿਕਾਰਯੋਗ ਕੁਲਦੀਪ ਮਾਣਕ ਸਾਹਿਬ ਦੀ, ਸੋ ਜਿਨ੍ਹਾਂ ਦਾ ਜਨਮ ਵੀਹ ਨਵੰਬਰ ਉੱਨੀ ਸੌ ਇਕਵੰਜਾ ਨੂੰ ਜਲਾਲਾਬਾਦ ਦੀ ਧਰਤੀ ਤੇ ਹੋਇਆ, ਜਿਨ੍ਹਾਂ ਨੇ ਕਿ ਗਾਇਕੀ ਦੇ ਖੇਤਰ ਵਿੱਚ ਆਪਣੀ ਬੁਲੰਦ ਆਵਾਜ਼ ਦੇ ਜ਼ਰੀਏ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਸੋ ਜੋ ਕਿ ਤੀਹ ਨਵੰਬਰ ਉੱਨੀ ਸੌ ਵੀਹ ਸੌ ਗਿਆਰਾਂ ਨੂੰ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਜਿੱਥੇ ਕਿ ਫਗਵਾੜਾ ਦੇ ਨਜ਼ਦੀਕ ਪਿੰਡ ਜਗਪਾਲਪੁਰ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਮੇਲਾ ਜੋ ਕਿ ਸਤਾਰਾਂ ਜਨਵਰੀ ਵੀਹ ਸੌ ਛੱਬੀ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਉੱਥੇ ਗੱਲ ਕਰੀਏ ਕਿ ਜਿੱਥੇ ਕਿ ਸੱਭਿਆਚਾਰ ਮੇਲਾ, ਉਹਨਾਂ ਦੀ ਯਾਦ ਵਿੱਚ ਇੱਕ ਸ਼ਾਨਦਾਰ ਬੁੱਤ ਵੀ ਲਗਾਇਆ ਹੋਇਆ ਹੈ, ਜਿੱਥੇ ਕਿ ਪੰਜਾਬ ਦੇ ਨਾਮਵਰ ਕਲਾਕਾਰ ਆਣ ਕੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਹਨ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਨ। ਸੋ ਅਸੀਂ ਅੱਜ ਉਹਨਾਂ ਦੇ ਲਾਡਲੇ ਸ਼ਾਗਿਰਦ ਗੁਰਮੇਜ ਮੇਹਲੀ ਦੇ ਆਫਿਸ ਵਿੱਚ, ਜੋ ਕਿ ਉਸ ਮੇਲੇ ਦੇ ਵਿੱਚ ਹਾਜ਼ਰੀ ਵੀ ਲਾਉਣਗੇ, ਸੋ ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਕਿਹੋ ਜਿਹੀਆਂ ਤਿਆਰੀਆਂ ਨੇ ਉਸ ਮੇਲੇ ਦੀਆਂ ਤੇ ਕਿਹੋ ਜਿਹੇ ਪ੍ਰੋਗਰਾਮ ਨੇ ਉੱਥੇ।
ਅਹ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜੀ ਸਾਹਿਬ ਅਹ ਇਹ ਜਿਹੜਾ ਮੇਲਾ ਇਹ ਉਸ ਪਿੰਡ ਦੇ ਲਾਡਾ ਲਾਡਾ ਨਾਂ ਦਾ ਮੁੰਡਾ ਆ ਲਾਡਾ ਮਾਣਕ ਸਾਹਿਬ ਨੂੰ ਬਹੁਤ ਪਿਆਰ ਕਰਦਾ ਸੀ ਤੇ ਮਾਣਕ ਸਾਹਿਬ ਦੇ ਅੰਤਰ ਦਰ- ਅੰਤਮ ਦਰਸ਼ਨ ਉਹਨਾਂ ਦੇ ਕੋਲੋਂ ਨਹੀਂ ਹੋ ਸਕੇ, ਭਾਗਾਂ 'ਚ ਨਹੀਂ ਸੀ।
ਜੀ, ਜੀ, ਜੀ,
ਉਹਨੇ ਉਸ ਵਿਯੋਗ ਦੇ ਵਿੱਚ ਮਾਣਕ ਸਾਹਿਬ ਦਾ ਉਹਨਾਂ ਦਿਨਾਂ ਤੇ ਬੁੱਤ ਲਿਆ ਕੇ ਲਾਇਆ, ਜਿਹਨੂੰ ਕਿ ਪਿੰਡ ਦੇ ਲੋਕਾਂ ਨੇ ਵੀ ਕਿਹਾ ਵੀ ਚੱਲ ਏਦਾਂ ਕਰ, ਤੂੰ ਇਹਨੂੰ ਵਧੀਆ ਜਗ੍ਹਾ ਤੇ ਲਾ ਲਾ। ਪਿੰਡ ਦੇ ਲੋਕਾਂ ਨੇ ਪੰਚਾਇਤੀ ਜਗ੍ਹਾ ਦੇ ਵਿੱਚ ਲਾਤਾ, ਜਿੱਥੇ ਇੰਨੀ ਵਧੀਆ ਜਗ੍ਹਾ ਜਿੱਥੇ ਤਿੰਨ ਪਿੰਡਾਂ ਦਾ ਚੌਂਕ ਬਣਦਾ ਤੇ ਉੱਥੇ ਉਹ ਬੁੱਤ ਲੱਗਾ ਜੀ।
ਜੀ,
ਤੇ ਅਹ, ਮਾਣਕ ਸਾਹਿਬ ਦਾ ਬੁੱਤ ਜਿਹੜਾ ਲੁਧਿਆਣੇ ਲੱਗਾ, ਉਹ ਵੀ ਬਾਅਦ ਚ ਲੱਗਾ, ਪਹਿਲਾਂ ਇਹ ਫਗਵਾੜੇ ਬੁੱਤ ਲੱਗ ਗਿਆ ਸੀ, ਅਸੀਂ ਲਾਤਾ ਸੀ ਔਰ ਉਸੇ ਹੀ ਸਾਲ ਮੈਂ ਉਸ ਮੇਲੇ ਤੇ ਉਸ ਅ, ਬੁੱਤ ਤੇ ਜਾ ਕੇ ਮਾਣਕ ਸਾਹਿਬ ਦੇ ਯਾਦ ਦੇ ਵਿੱਚ ਇੱਕ ਗੀਤ ਰਿਕਾਰਡ ਕੀਤਾ ਸੀ, ਅ, ਲੋਕੋ ਦਿਲਾਂ ਵਿੱਚੋਂ ਮਾਣਕ ਦੀ ਭੁੱਲਣੀ ਨਾ ਯਾਦ, ਉੱਥੇ ਵੀਡੀਓ ਬਣਾਈ ਸੀ।
ਜੀ।
ਤੇ ਉਦੋਂ ਤੋਂ ਲੈ ਕੇ ਫਿਰ ਅਸੀਂ ਉੱਥੇ ਮੇਲਾ ਕਰਾਉਂਦੇ ਆ। ਲਾਡਾ ਆ ਪਿੰਡ ਦੀ ਪੰਚਾਇਤ, ਹੁਣ ਤਾਂ ਐਨ ਆਰ ਆਈ ਵੀ ਜੁੜ ਗਏ ਸਾਡੇ ਨਾਲ, ਤੇ ਉਹ ਮੇਲਾ ਜੀ ਵਿਸ਼ਵ ਪੱਧਰ ਤੇ ਮਨਾ ਰਹੇ, ਬੜੇ ਬੜੇ ਕਲਾਕਾਰ ਆਉਂਦੇ ਆ।
ਸੋ ਹੁਣ ਇਸ ਵੇਲੇ ਕਿਹੋ ਜਿਹੀਆਂ ਤਿਆਰੀਆਂ ਨੇ ਤੁਹਾਡੀ? ਨਾਲ ਤੁਹਾਡੇ ਡਿਊਟ ਸਿੰਗਰ ਵੀ ਹੈ, ਸੋ ਕੋਈ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ ਕੋਈ ਖਾਸ ਹੋਵੇਗਾ ਤੁਹਾਡੇ ਵੱਲੋਂ?
ਜੀ ਹਾਂ, ਜੀ ਹਾਂ, ਜੀ ਹਾਂ। ਅਹ, ਕੈਨੇਡਾ ਵਿੱਚ ਰਹਿੰਦੇ ਨੇ ਜੀ ਸ਼ਾਮ ਪੰਡੋਰੀ ਵਾਲਾ ਸਿੰਗਰ ਵੀ ਆ ਤੇ ਗੀਤਕਾਰ ਵੀ ਆ।
ਜੀ।
ਉਹਨਾਂ ਨੇ ਇੱਕ ਗੀਤ ਬਹੁਤ ਵਧੀਆ ਸਾਨੂੰ ਲਿਖ ਕੇ ਭੇਜਿਆ ਕਿ ਐਤਕੀ ਸਟੇਜ ਤੇ ਗਾਉਣਾ, ਤੇ ਅਸੀਂ ਉਹਦੀ ਰਿਕਾਰਡਿੰਗ ਵੀ ਕਰਕੇ ਆਏ ਆ ਲੁਧਿਆਣੇ, ਤੇ ਥੋੜਾ ਜਿਹਾ ਤੁਹਾਨੂੰ ਸੁਣਾ ਵੀ ਦਿੰਦੇ ਆ ਜੀ।
ਜੀ। ਸੋ ਉਸ ਗੀਤ ਦੇ ਦਰਸ਼ਕਾਂ ਦੇ ਨਾਲ ਦੋ ਬੋਲ ਸਾਂਝੇ ਕਰਨਾ ਚਾਹੋਗੇ?
ਬਿਲਕੁਲ ਬਿਲਕੁਲ ਸੁਣਾਵਾਂਗੇ ਜੀ।
ਜੀ।
ਤੇ ਮੇਰੇ ਨਾਲ ਹੈ ਜੀ ਬੀਬਾ ਜੈ ਕੌਰ ਜੱਸੀ, ਬੜਾ ਖੂਬਸੂਰਤ ਗਾਉਂਦੀ ਆ।
ਸੋ ਜੱਸੀ, ਤੁਹਾਡਾ ਵੀ TEHLKA PUNJAB ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਵੀ ਉਸ ਮੇਲੇ ਦੇ ਵਿੱਚ ਹਾਜ਼ਰੀ ਲਵਾਉਣ ਜਾ ਰਹੇ ਹੋ।
ਹਾਂ
ਹਾਂਜੀ।
ਸੋ ਜੋ ਤੁਸੀਂ ਇਸ ਵੇਲੇ ਤਿਆਰੀ ਕਰ ਰਹੇ ਹੋ, ਉਸ ਗੀਤ ਦੇ ਦੋ ਬੋਲ ਸਾਂਝੇ ਦਰਸ਼ਕਾਂ ਦੇ ਨਾਲ ਕਰੋਗੇ?
ਹਾਂ
ਜੀ ਹਾਂਜੀ।
ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਜੇ ਤੂੰ ਮਾਣਕ ਦਾ ਚੇਲਾ।
ਹਾਂ ਹਾਂ
ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਜੇ ਤੂੰ ਮਾਣਕ ਦਾ ਚੇਲਾ।
ਹਾਂ
ਆਜਾ ਨੱਚ ਲੈ ਸੋਹਣਿਆ ਵੇ, ਆਜਾ ਨੱਚ ਲੈ ਸੋਹਣਿਆ ਵੇ, ਅੱਜ ਚੱਲਦਾ ਮਾਣਕ ਦਾ ਮੇਲਾ।
ਹਾਂ
ਵੇ ਮੈਂ ਢੋਲ ਵਜਾ ਕੇ,
ਹਾਂ।
ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਜੇ ਤੂੰ ਮਾਣਕ ਦਾ ਚੇਲਾ। ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਜੇ ਤੂੰ ਮਾਣਕ ਦਾ ਚੇਲਾ।
ਉਹ ਜਿਹੜੇ ਚੇਲੇ ਮਾਣਕ ਦੇ, ਜਿਹੜੇ ਚੇਲੇ ਮਾਣਕ ਦੇ, ਉਹ ਤਾਂ ਹਿੱਕ ਦੇ ਜ਼ੋਰ ਨਾਲ ਗਾਉਂਦੇ ਆ, ਜਿਹਦੀ ਹਿੱਕ ਵਿੱਚ ਨਹੀਂ ਦਮ ਹੁੰਦਾ,
ਬੱਲੇ, ਵਾਹ ਜੀ ਵਾਹ,
ਉਹ ਜਿਹਦੀ ਹਿੱਕ ਵਿੱਚ ਨਹੀਂ ਦਮ ਹੁੰਦਾ, ਉਹ ਨੱਚ ਨੱਚ ਟਾਈਮ ਲੰਘਾਉਂਦੇ ਆ। ਜਿਹਦੀ ਹਿੱਕ ਵਿੱਚ ਨਹੀਂ ਦਮ ਹੁੰਦਾ, ਉਹ ਨੱਚ ਨੱਚ ਟਾਈਮ ਲੰਘਾਉਂਦੇ ਆ।
ਬੱਲੇ ਜੀ ਬੱਲੇ
ਸ਼ਾਮ ਪੰਡੋਰੀ ਦਾ ਲਿਖਿਆ ਜੀ ਇਹ ਗੀਤ ਕਿ ਜਿਹਦੀ ਹਿੱਕ ਵਿੱਚ ਦਮ ਨਹੀਂ ਹੁੰਦਾ, ਉਹ ਨੱਚ ਕੇ ਹੀ ਟਾਈਮ ਪਾਸ ਕਰਦੇ ਆ।
ਜੀ,
ਸ਼ਾਮਾਂ ਤੇ ਆਪ ਇੱਕ ਸਿੰਗਰ ਆ। ਅਗਲੀ ਗੱਲ।
ਸੱਸੀ ਸੋਹਣੀ ਹੀਰ ਵੇਖ ਲੈ ਨਾਲ ਰਿੱਝਾਂ ਦੇ ਗਾਈ, ਨੱਕ ਦਾ ਕੋਕਾ ਗਾ ਕੇ ਉਹਨੂੰ ਦੁਨੀਆ ਤੇ ਧਾਕ ਜਮਾਈ।
ਹਾਂ,
ਵਾਹ ਜੀ ਵਾਹ।
ਵਾਹ ਜੀ ਵਾਹ।
ਸੱਸੀ ਸੋਹਣੀ ਹੀਰ ਵੇਖ ਲੈ ਨਾਲ ਰਿੱਝਾਂ ਦੇ ਗਾਈ, ਨੱਕ ਦਾ ਕੋਕਾ ਗਾ ਕੇ ਉਹਨੂੰ ਦੁਨੀਆ ਤੇ ਧਾਕ ਜਮਾਈ।
ਇਹ ਹਾਂ
ਅੱਜ ਲੰਘ ਨਾ ਜਾਵੇ, ਅੱਜ ਲੰਘ ਨਾ ਜਾਵੇ ਸੋਹਣਿਆ ਬੜਾ ਕੀਮਤੀ ਵੇਲਾ।
ਹਾਂ ਹਾਂ, ਇਹ ਮੈਂ ਢੋਲ ਵਜਾ ਕੇ।
ਢੋਲ ਵਜਾ ਕੇ, ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਜੇ ਤੂੰ ਮਾਣਕ ਦਾ ਚੇਲਾ। ਵੇ ਮੈਂ ਢੋਲ ਵਜਾ ਕੇ ਨੱਚਦੀ ਆਂ, ਜੇ ਤੂੰ ਮਾਣਕ ਦਾ
ਇੱਕ ਕੱਲਾ ਮਾਣਕ ਸੀ ਜੋ ਸੀ ਖੜ ਕੇ ਕਲੀਆਂ ਗਾਉਂਦਾ, ਇੱਕ ਕੱਲਾ ਮਾਣਕ ਸੀ ਜੋ ਸੀ ਖੜ ਕੇ ਕਲੀਆਂ ਗਾਉਂਦਾ। ਉਹ ਬੋਲੀ ਬੋਲਦਾ ਐਸੇ ਨੀ ਦੁਨੀਆ ਨੂੰ ਕੀਲ ਬਿਠਾਉਂਦਾ, ਉਹ ਬੋਲ ਬੋਲਦਾ ਐਸੇ ਨੀ ਦੁਨੀਆ ਨੂੰ ਕੀਲ ਬਿਠਾਉਂਦਾ। ਅੱਜ ਗਾਉਣਾ ਕੋਈ ਨਾ ਸਿੱਖਦਾ ਏ, ਉਹ ਵੀ ਅੱਜ ਗਾਉਣਾ ਕੋਈ ਨਾ ਸਿੱਖਦਾ ਏ, ਸਭ ਫੋਕੇ ਰੋਬ ਜਮਾਉਂਦੇ ਆ। ਉਹ ਗਾਉਣਾ ਕੋਈ ਨਾ ਸਿੱਖਦਾ ਏ, ਸਭ ਫੋਕੇ ਰੋਗ ਜਮਾਉਂਦੇ ਆ। ਜਿਹਦੀ ਹਿੱਕ ਵਿੱਚ ਨਹੀਂ ਦਮ ਹੁੰਦਾ, ਉਹ ਨੱਚ ਨੱਚ ਟਾਈਮ ਲਗਾਉਂਦੇ ਆ।
ਵੇ ਮੈਂ ਢੋਲ ਵਜਾ ਕੇ ਨੱਚਦੀ ਆਂ ਜੇ ਤੂੰ ਮਾਣਕ ਦਾ ਚੇਲਾ।
ਜਿਹਦੀ ਹਿੱਕ ਉਹ ਜਿਹਦੀ ਹਿੱਕ ਵਿੱਚ ਨਹੀਂ ਦਮ ਹੁੰਦਾ, ਉਹ ਨੱਚ ਨੱਚ ਟਾਈਮ ਲਗਾਉਂਦੇ ਆ।
ਵੇ ਮੈਂ ਢੋਲ ਵਜਾ ਕੇ ਨੱਚਦੀ ਆਂ ਜੇ ਤੂੰ ਮਾਣਕ ਦਾ ਚੇਲਾ।
ਵਾਹ ਜੀ ਵਾਹ, ਕਿਆ ਬਾਤ ਹੈ। ਸੋ ਦਰਸ਼ਕਾਂ ਦੀ ਜਾਣਕਾਰੀ ਲਈ ਦੱਸੀਏ, ਇੱਕ ਬਹੁਤ ਹੀ ਇੱਕ ਸ਼ਾਨਦਾਰ ਮੇਲਾ ਜੋ ਕਿ ਸੱਭਿਆਚਾਰ ਮਾਂ ਬੋਲੀ ਨੂੰ ਸਮਰਪਿਤ, ਜੋ ਕਿ ਸਤਾਰਾਂ ਜਨਵਰੀ ਵੀਹ ਸੌ ਛੱਬੀ ਨੂੰ ਫਗਵਾੜਾ ਦੇ ਨਜ਼ਦੀਕ ਪਿੰਡ ਜਗਪਾਲ ਹੋ ਰਿਹਾ ਹੈ। ਸੋ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਸਮੂਹ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ ਦਿਨ ਇਸ ਮੇਲੇ ਦੀ ਰੌਣਕ ਨੂੰ ਵਧਾਈਏ ਤੇ ਜੋ ਕਿ ਮਾਣਕ ਸਾਹਿਬ ਤੋਂ ਆਏ ਹੋਏ ਕਲਾਕਾਰ, ਜਿਵੇਂ ਕਿ ਹੁਣ ਅਸੀਂ ਮੇਹਲੀ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਉਸ ਮੇਲੇ ਤੇ ਉਹਨਾਂ ਨੇ ਆਪਣੀਆਂ ਜੋ ਕਿ ਵਧੀਆ ਗੀਤ ਗਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨਗੇ। ਐਂਡ ਦੇ ਵਿੱਚ ਮੇਹਲੀ ਸਾਹਿਬ, ਕੀ ਦਰਸ਼ਕਾਂ ਨੂੰ ਤੁਹਾਡੇ ਵੱਲੋਂ ਮੈਸੇਜ ਹੈ?
ਹਾਂ, ਮੈਂ ਜੀ ਮੈਸੇਜ ਇਹੀ ਕਹੂੰਗਾ ਵੀ ਸਭ ਤਾਂ ਮੇਰੇ ਵੀਰ ਸਾਰੇ ਜਿਹੜੇ ਵੀ ਸਰੋਤੇ ਸੁਣਦੇ ਨੇ, ਤੁਹਾਡਾ ਬਹੁਤ ਵੱਡਾ ਚੈਨਲ ਹੈ ਜੀ, ਮੈਂ ਦੇਖਦਾ ਰਹਿੰਦਾ ਹਾਂ। ਇਸ ਚੈਨਲ ਦੇ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਟਾਈਮ ਕੱਢ ਕੇ ਮੇਲੇ ਤੇ ਆਉਣਾ। ਉਹਦੇ ਵਿੱਚ ਮੈਂ ਮੇਰੇ ਤੋਂ ਬਹੁਤ ਵੱਡੇ ਵੱਡੇ ਫਨਕਾਰ ਕੇ ਐਸ ਮੱਖਣ ਸਾਹਿਬ, ਅਮਨ ਰੋਜੀ, ਸੁਖਵਿੰਦਰ ਪੰਛੀ ਛੱਲੇ ਮੁੰਦੀਆਂ ਦਾ ਬੜਾ ਸਟਾਰ, ਮਣੀ ਸਾਹਿਬ, ਮਕਬੂਲ ਭਾਜੀ, ਬੜੇ ਟੌਪ ਟੌਪ ਦੇ ਆਰਟਿਸਟ ਆ ਰਹੇ ਨੇ।
ਜੀ
ਸਭ ਨੇ ਆਪਣੀ ਆਪਣੀ ਹਾਜ਼ਰੀ ਲਾਉਣੀ ਹੈ, ਸਿਰਫ ਕੋਈ ਪੈਸੇ ਲੈ ਕੇ ਨਹੀਂ ਆ ਰਿਹਾ। ਸਾਰੇ ਸਿੰਗਰ ਮਾਣਕ ਸਾਹਿਬ ਨੂੰ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਵਾਸਤੇ ਆ ਰਹੇ ਜੀ। ਮੈਂ ਇਹੀ ਬੇਨਤੀ ਸਭ ਨੂੰ ਕਰਾਂਗਾ ਕਿ ਤੁਸੀਂ ਵੀ ਆਇਓ, ਸਾਰੇ ਰਲ ਮਿਲ ਕੇ ਆਇਓ। ਮੇਰਾ ਇੱਕ ਗਾਣਾ ਸੀ, ਮੈਂ ਮਾੜਾ ਜਿਹਾ ਸੁਣਾਉਣਾ ਚਾਹੁੰਦਾ ਜੀ।
ਜੀ।
ਮੈਂ ਪਿਛਲੇ ਸਾਲ ਕੀਤਾ ਰਿਕਾਰਡ, ਉਹ ਸੀਗਾ ਅਹ ਉਹ ਸੀ ਅਹ ਹੋ ਕੰਨਾਂ ਦੇ ਵਿੱਚ ਰਸ ਘੋਲਦੀ ਉਹ ਤੂੰ ਵੀ ਜਮਲੇ ਦੀ, ਉਹ ਕੰਨਾਂ ਦੇ ਵਿੱਚ ਰਸ ਘੋਲਦੀ ਤੂੰਬੀ ਯਮਲੇ ਦੀ, ਉਹ ਮਾਖਿਓ ਮਿੱਠੀ ਆਵਾਜ਼ ਛਿੰਦੇ ਸਦੀਕ ਧਰਮਲੇ ਦੀ। ਉਹ ਢਾਡੀ ਅਮਰ ਸਿੰਘ ਸ਼ੌਂਕੀ ਨੂੰ, ਢਾਡੀ ਅਮਰ ਸਿੰਘ ਸ਼ੌਂਕੀ ਨੂੰ ਕਦੇ ਲੋਕਾਂ ਨਹੀਂ ਭੁੱਲਣਾ। ਉਹ ਗੁਰਦਾਸ ਮਾਨ ਦਾ ਛੱਲਾ ਮਾਨਕ ਦਾ ਕੋਕਾ ਨਹੀਂ ਭੁੱਲਣਾ। ਗੁਰਦਾਸ ਮਾਨ ਦਾ ਛੱਲਾ ਮਾਨਕ ਦਾ ਕੋਕਾ ਨਹੀਂ ਭੁੱਲਣਾ। ਉਹ ਨੱਕ ਦਾ ਕੋਕਾ ਨਹੀਂ ਭੁੱਲਣਾ, ਮਾਨਕ ਦਾ ਕੋਕਾ ਨਹੀਂ ਭੁੱਲਣਾ।
ਵਾਹ ਜੀ ਵਾਹ! ਜਿਵੇਂ ਕਿ ਇਹਨਾਂ ਦੇ ਕੋਕੇ ਦੀ ਗੱਲ ਕੀਤੀ, ਇਸ ਤਰ੍ਹਾਂ ਹੀ ਉਸ ਦਿਨ ਕਲੀਆਂ ਦੇ ਬਾਦਸ਼ਾਹ ਮਾਣਕ ਸਾਹਿਬ ਦੀ ਯਾਦ ਨੂੰ ਸਮਰਪਿਤ ਜੋ ਕਿ ਇੱਕ ਮਹਾਨ ਸੱਭਿਆਚਾਰ ਮੇਲਾ ਹੋ ਰਿਹਾ, ਸੋ ਜੋ ਕਿ ਸੁਖਵਿੰਦਰ ਸਿੰਘ ਲਾਡਾ ਉਹਨਾਂ ਦੀ ਰਹਿਨੁਮਾਈ ਹੈ, ਜਿਸ ਦੇ ਵਿੱਚ ਬਹੁਤ ਹੀ ਵੱਡਾ ਸਹਿਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਸਿੰਗਰ ਸ਼ਾਮ ਪਡੋਰੀ ਵਾਲੇ ਕੈਨੇਡਾ ਤੋਂ ਤੇ ਉਹਨਾਂ ਦੇ ਨਾਲ ਚੇਅਰਮੈਨ ਬਲਵੀਰ ਸਿੰਘ ਜੀ ਬੈਂਸ, ਉਹਨਾਂ ਦਾ ਵੀ ਬਹੁਤ ਵੱਡੇ ਸਹਿਯੋਗ ਹੋਣਗੇ। ਸੋ ਅਸੀਂ ਅਪੀਲ ਕਰਦੇ ਹਾਂ ਕਿ ਆਓ ਇਸ ਮੇਲੇ ਦੀ ਰੌਣਕ ਨੂੰ ਵਧਾਓ ਅਤੇ ਉਸ ਦਿਨ ਆਨੰਦ ਮਾਣੋ। ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਹਨ ਮੇਰੇ ਸਹਿਯੋਗੀ ਪੱਤਰਕਾਰ ਵਿਨੋਦ ਸ਼ਰਮਾ ਜੀ। ਸੋ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਓ ਇਸ ਮੇਲੇ ਦੀ ਰੌਣਕ ਨੂੰ ਵਧਾਈਏ ਅਤੇ ਉਸ ਵਿਛੜੀ ਰੂਹ ਨੂੰ ਜਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੀਏ ਮਾਣਕ ਸਾਹਿਬ ਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।